ਸਾਡੇ ਦਰਮਿਆਨ ਵਿਧਾਨ ਸਭਾ ਡਿਪਟੀ ਸਪੀਕਰ ਸਰਦਾਰ ਜੈ ਕਿਸ਼ਨ ਸਿੰਘ ਰੋੜੀ ਜੀ, ਉਹਨਾਂ ਦੇ ਨਾਲ ਮਾਰਕੀਟ ਕਮੇਟੀ ਦੇ ਚੇਅਰਮੈਨ ਸਰ ਬਲਦੀਪ ਸਿੰਘ ਸੈਣੀ ਜੀ, ਯੂਥ ਵਿਧਾਨ ਸਭਾ ਹਲਕਾ ਗੜ੍ਹਸ਼ੰਕਰ ਦੇ ਪ੍ਰਧਾਨ ਪ੍ਰਿੰਸ ਚੌਧਰੀ ਜੀ, ਉਹਨਾਂ ਦਾ ਇੱਥੇ ਆਉਣ ਤੇ ਬਹੁਤ ਬਹੁਤ ਧੰਨਵਾਦ ਜੀ। ਮੈਂ ਡਾਕਟਰ ਢਿੱਲੋਂ ਜੀ ਨੂੰ ਕਹੂੰਗਾ ਕਿ ਇੱਕ ਵਾਰ ਸਟੇਜ ਤੇ ਆਉਣ ਤੇ ਕੈਂਪ ਨੂੰ
ਸਭ ਨੂੰ ਪਹੁੰਚੇ ਆਪਣਾ ਰੁਝੇਵੇਂ 'ਚੋਂ ਟਾਈਮ ਕੱਢ ਕੇ, ਔਰ ਤਰੁਣ ਅਰੋੜਾ ਜੀ ਦਾ ਧੰਨਵਾਦ ਹੈ, ਪੂਰੀ ਟੀਮ ਦਾ ਧੰਨਵਾਦ ਹੈ। ਵਰਲਡ ਕੈਂਸਰ ਕੇਅਰ ਲਗਾਤਾਰ ਲੱਗੀ ਹੈ, ਅਸੀਂ ਪੂਰੇ ਇੰਡੀਆ 'ਚ ਕੰਮ ਕਰ ਰਹੇ ਹਾਂ ਜੀ ਕੈਂਸਰ ਨੂੰ ਲੈ ਕੇ। ਮੋਬਾਈਲ ਬੱਸਾਂ ਦੇ ਰਾਹੀਂ ਅਸੀਂ ਅਲੱਗ-ਅਲੱਗ ਜਗ੍ਹਾ ਜਾਂਦੇ ਹਾਂ, ਟੀਮਾਂ ਲੈ ਕੇ ਜਾਂਦੇ ਹਾਂ ਔਰ ਲੋਕਾਂ ਨੂੰ ਕੈਂਸਰ ਤੋਂ ਬਚਣ ਦੇ ਬਾਰੇ ਜਿਹੜਾ ਸੰਦੇਸ਼ ਦਿੰਦੇ ਹਾਂ। ਇਸ ਲੜੀ ਤਹਿਤ ਕਈ ਕਿਸਮ ਦੇ ਜਿਹੜੇ ਟੈਸਟ ਕੀਤੇ ਜਾਂਦੇ, ਜਿਵੇਂ ਕਿ ਮੈਮੋਗ੍ਰਾਫੀ ਹੈ, ਔਰਤਾਂ ਦੀ ਛਾਤੀ ਦੀ ਜਾਂਚ ਵਾਸਤੇ ਟੈਸਟ ਹੈ, ਉਹ ਬੱਸ ਲੈ ਕੇ ਆਏ ਹਾਂ। ਔਰ ਵੀਡੀਓ ਦੇ ਵਿੱਚ ਜਿਹੜੀ ਹੈ ਲੈਬੋਰਟਰੀ ਵੈਨ ਲੱਗੀ ਹੋਈ ਹੈ, ਉਹਦੇ 'ਚ ਪ੍ਰੋਸਟੇਟ ਕੈਂਸਰ ਹੈ, ਬੱਚੇਦਾਨੀ ਦਾ ਕੈਂਸਰ ਹੈ, ਬਲੱਡ ਕੈਂਸਰ ਹੈ, ਮੂੰਹ ਤੇ ਗਲੇ ਦੀ ਜਾਂਚ ਲੈ ਕੇ ਆਏ ਹਾਂ ਜੀ। ਅੱਖਾਂ ਦੀ ਇੱਕ ਸਪੈਸ਼ਲ ਵੈਨ ਤਿਆਰ ਕੀਤੀ ਅਸੀਂ, ਸਾਡੇ ਕੋਲ ਚਾਰ ਵੈਨ ਨੇ ਅੱਖਾਂ ਦੀਆਂ। ਤਕਰੀਬਨ 20 ਤੋਂ ਕਰੀਬ ਸਾਡੇ ਕੋਲ ਮੋਬਾਈਲ ਬੱਸਾਂ ਹੈਗੀਆਂ, ਜਿਹੜੀਆਂ ਅਸੀਂ ਅਲੱਗ-ਅਲੱਗ ਜਗ੍ਹਾ ਤੇ ਰੂਟ ਕਰਦੇ ਹਾਂ। ਔਰ ਉਸੇ ਲੜੀ ਤਹਿਤ ਅੱਜ ਅਸੀਂ ਕੋਟ ਫਤੂਹੀ ਪਹੁੰਚੇ ਹਾਂ। ਹੁਣ ਤੱਕ ਕੋਈ 550 ਦੇ ਕਰੀਬ ਅਸੀਂ ਲੋਕਾਂ ਨੂੰ ਚੈੱਕ ਕੀਤਾ ਹੈ। ਮਕਸਦ ਸਾਡਾ ਹੁੰਦਾ ਜੀ ਕੈਂਸਰ ਨੂੰ ਬਣਨ ਤੋਂ ਪਹਿਲਾਂ ਫੜਿਆ ਜਾਵੇ, ਕਿਉਂਕਿ ਕੈਂਸਰ ਜਿਹੜਾ ਅਕਸਰ ਲੇਟ ਪਤਾ ਲੱਗਦਾ ਹੈ। ਔਰ ਉਸੇ ਮਕਸਦ ਨੂੰ ਮੁੱਖ ਰੱਖਦੇ ਹੋਏ ਕੁਲਵੰਤ ਸਿੰਘ ਧਾਰੀਵਾਲ ਜਿਹੜੀ ਟੀਮ ਹੈਗੀ ਹੈ, ਇਹ ਲਗਾਤਾਰ ਉਪਰਾਲੇ ਕਰ ਰਹੀ ਹੈ। ਅੱਜ ਅਸੀਂ ਇੱਥੇ ਹੈਗੇ ਹਾਂ, ਕੱਲ੍ਹ ਅਸੀਂ ਲੁਧਿਆਣੇ ਦੇ ਵਿੱਚ ਹੈਗੇ ਹਾਂ ਔਰ ਰੋਜ਼ ਸਾਡੇ ਕੋਲ ਨਵਾਂ ਸਟੇਸ਼ਨ ਹੁੰਦਾ ਹੈ। ਔਰ ਅਸੀਂ ਕੋਸ਼ਿਸ਼ ਕਰਦੇ ਹਾਂ ਕਿ ਮੈਕਸੀਮਮ ਉਹਨਾਂ ਲੋਕਾਂ ਦੀ ਬਾਂਹ ਫੜੀ ਜਾਵੇ ਜਿਹੜੇ ਅਫੋਰਡ ਨਹੀਂ ਕਰ ਸਕਦੇ, ਕਿਉਂਕਿ ਬੜੇ ਮਹਿੰਗੇ ਟੈਸਟ ਹੁੰਦੇ ਆ, 10-10 ਹਜ਼ਾਰ ਰੁਪਏ ਦਾ ਟੈਸਟ ਹੈ, ਜਿਹੜੇ ਬਿਲਕੁਲ ਇੱਥੇ ਫ੍ਰੀ ਮਿਲ ਰਹੇ ਆ। ਇਕੱਲੇ ਟੈਸਟ ਨਹੀਂ, ਨਾਲ ਦੀ ਨਾਲ ਦਵਾਈਆਂ ਵੀ ਦੇ ਰਹੇ ਆ। ਸ਼ੂਗਰ ਹੈ, ਬੀਪੀ ਹੈ, ਹੱਡੀਆਂ ਦੇ ਟੈਸਟ ਹੈਗੇ ਆ, ਬਲੱਡ ਦੇ ਕਈ ਕਿਸਮ ਦੇ ਟੈਸਟ ਹੈ, ਕਾਉਂਸਲਿੰਗ ਕਰ ਰਹੇ ਆ ਤਾਂ ਕਿ ਇੱਕ ਬੰਦੇ ਨੂੰ ਸੰਪੂਰਨ ਤੌਰ ਤੇ ਚੈੱਕ ਕੀਤਾ ਜਾਵੇ, ਉਹਦਾ ਡਾਇਗਨੋਸ ਕੀਤਾ ਜਾਵੇ ਤੇ ਬਿਮਾਰੀ ਨੂੰ ਬਣਨ ਤੋਂ ਪਹਿਲਾਂ ਫੜਿਆ ਜਾਵੇ। ਤੇ ਮੈਂ ਵਿਸ਼ੇਸ਼ ਤੌਰ ਤੇ ਧੰਨਵਾਦ ਕਰਦਾ ਪੂਰੀ ਟੀਮ ਦਾ, ਤਰੁਣ ਜੀ ਹੁਣਾਂ ਦਾ, ਤੁਹਾਡਾ ਵੀ ਸਰ ਧੰਨਵਾਦ, ਤੁਸੀਂ ਪਹੁੰਚੇ ਹੋ। ਤੇ ਅਸੀਂ ਲਗਾਤਾਰ ਕੋਸ਼ਿਸ਼ ਕਰਦੇ ਰਵਾਂਗੇ ਕਿ ਹੁਸ਼ਿਆਰਪੁਰ ਜ਼ਿਲ੍ਹੇ ਵਾਸਤੇ ਇੱਕ ਵੱਖਰਾ ਜਿਹੜਾ ਉਪਰਾਲੇ ਕੀਤੇ ਜਾਣ। ਔਰ ਇਹਦੇ ਨਾਲ ਮੈਂ ਵਰਧਮਾਨ ਫੈਕਟਰੀ ਜਿਹੜੀ ਹੁਸ਼ਿਆਰਪੁਰ ਦਾ ਧੰਨਵਾਦ ਕਰਦਾ, ਜਿਹੜੀ ਸਾਨੂੰ ਸਪੋਰਟ ਕਰ ਰਹੀ ਹੈ ਸੀਐਸਆਰ ਫੰਡਿੰਗ ਦੇ ਰਾਹੀਂ। ਉਹਨਾਂ ਦੇ ਸਹਿਯੋਗ ਦੇ ਨਾਲ ਤਕਰੀਬਨ ਅਸੀਂ 50 ਦੇ ਕਰੀਬ ਕੈਂਪ ਲਾ ਚੁੱਕੇ ਹਾਂ ਤੇ ਅੱਗੇ ਵੀ ਇਹ ਕੈਂਪ ਜਿਹੜੇ ਲੱਗਦੇ ਰਹਿਣਗੇ। ਬਹੁਤ ਧੰਨਵਾਦ, thank you.
ਪਰਮ ਸਤਿਕਾਰਯੋਗ ਹਾਜ਼ਰੀਨ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਦਾ ਦਿਨ ਵਿਸ਼ੇਸ਼ ਤੌਰ ਤੇ ਜਿਨ੍ਹਾਂ ਸਾਥੀਆਂ ਨੇ ਅੱਜ ਇਹ ਅਰੇਂਜਮੈਂਟ ਕੀਤਾ, ਇਸ ਕੈਂਪ ਦੇ ਵਿੱਚ ਛੋਟੀ ਤੋਂ ਛੋਟੀ ਤੇ ਵੱਡੀ ਤੋਂ ਵੱਡੀ ਮਦਦ ਕੀਤੀ ਹੈ। ਮੈਂ ਸਮਝਦਾ ਕਿ ਉਸ ਅਕਾਲ ਪੁਰਖ ਦੇ ਚਰਨਾਂ ਦੇ ਵਿੱਚ ਹਾਜ਼ਰੀ ਲੱਗੀ ਹੈ। ਬਹੁਤ ਵੱਡਾ ਉਪਰਾਲਾ। ਜਿਵੇਂ ਹੁਣੇ ਡਾਕਟਰ ਸਾਹਿਬ ਦੱਸ ਰਹੇ ਸੀ ਕਿ ਵਰਲਡ ਕੇਅਰ ਕੈਂਸਰ ਸੈਂਟਰ ਇਹ ਕਾਫੀ ਲੰਮੇ ਸਮੇਂ ਤੋਂ ਪੰਜਾਬ ਦੇ ਵਿੱਚ ਵਿਸ਼ੇਸ਼ ਤੌਰ ਤੇ ਬਹੁਤ ਵੱਡੇ ਉਪਰਾਲੇ, ਬਹੁਤ ਵੱਡੀਆਂ ਸਫਲਤਾਵਾਂ, ਬਹੁਤ ਵੱਡੇ ਉਦਮ ਕੀਤੇ ਨੇ। ਕਿਉਂਕਿ ਮੈਨੂੰ ਬੈਠੇ ਨੂੰ ਗੱਲ ਯਾਦ ਆ ਰਹੀ ਸੀ, ਮੇਰੇ ਕੋਲ ਦਫ਼ਤਰ ਦੇ ਵਿੱਚ ਇੱਕ 30 ਤੋਂ 32 ਸਾਲ ਦੀ ਲੜਕੀ ਜਿਹੜੀ ਹੈ, ਉਹ ਮੈਨੂੰ ਕਿਸੇ ਕੰਮ ਦੇ ਰਿਗਾਰਡਿੰਗ ਮਿਲਣ ਦੇ ਲਈ ਆਈ। ਉਹਦਾ ਜਿਹੜਾ weight ਹੈ, ਭਾਰ ਜਿਹੜਾ ਆ, ਉਹ ਕਾਫੀ ਜ਼ਿਆਦਾ ਸੀ। ਉਹ ਇੱਥੋਂ ਜਿੱਦਾਂ ਆ ਕੂਲਰ ਦਿਖ ਰਿਹਾ, ਇੰਨੀ ਦੂਰ ਜਾ ਕੇ ਉਹ ਨੀਚੇ ਥੱਲੇ ਬੈਠ ਗਈ, ਕੁਰਸੀ ਤੇ ਨਹੀਂ ਬੈਠ ਸਕੀ। ਮੈਂ ਉਹਨੂੰ ਪੁੱਛਿਆ, ਮੈਂ ਕਿਹਾ, ਬੇਟਾ, ਕੀ ਪ੍ਰੋਬਲਮ ਹੈ? ਕੋਈ ਮੈਡੀਸਨ ਵਗੈਰਾ ਕੋਈ ਦਿੱਕਤ ਹੈ? ਕਿਉਂਕਿ ਉਹਦੇ ਹਾਵ ਭਾਵ ਦੱਸ ਰਹੇ ਸੀ ਕਿ ਉਹ ਕਾਫੀ ਬਿਮਾਰ ਹੈ। ਤੇ ਜਦੋਂ ਮੈਂ ਉਹਦੀ ਦਵਾਈ ਵਗੈਰਾ ਦੇਖੀ, ਉਹਦੇ ਜਿਹੜੇ ਕਾਰਡ ਵਗੈਰਾ ਬਣੇ ਹੋਏ ਸੀ, ਉਹ ਕਦੀ ਇੱਥੋਂ ਦਵਾਈ, ਕਦੀ ਉੱਥੋਂ ਦਵਾਈ ਲੈ ਰਹੀ ਸੀ। ਉਹਦਾ ਇੱਕ ਬੱਚਾ ਵੀ ਸੀ ਜਿਹੜਾ ਕਿ ਬੜਾ ਛੋਟਾ ਸੀ, ਜਿਹਦੀ ਉਮਰ ਕੋਈ 4-5 ਸਾਲ। ਹਸਬੈਂਡ ਉਹਦਾ ਵਿਦੇਸ਼ ਦੇ ਵਿੱਚ ਕਿਤੇ ਛੋਟੀ ਮੋਟੀ ਕੰਟਰੀ ਦੇ ਵਿੱਚ ਆਪਣੇ ਪਰਿਵਾਰ ਦੇ ਪਾਲਣ ਪੋਸ਼ਣ ਲਈ ਗਿਆ ਸੀ। ਉਹਨੂੰ ਸਾਹ ਬੜਾ ਚੜ੍ਹਿਆ ਹੋਇਆ ਕੁੜੀ ਨੂੰ। ਤੇ ਮੇਰੀ ਉਹਨੇ ਸਲਾਹ ਮੰਨਦੇ ਹੋਏ ਮੈਂ ਕਿਹਾ ਵੀ ਤੁਸੀਂ ਇੱਦਾਂ ਕਰੋ, ਮੈਂ ਪੀਜੀਆਈ ਬੋਲ ਦਿੰਦਾ ਤੇ ਤੁਸੀਂ ਉੱਥੇ ਜਾ ਕੇ ਆਪਣੇ ਟੈਸਟ ਜ਼ਰੂਰ ਕਰਾਓ। ਉਹਨੇ ਉੱਥੇ ਟੈਸਟ ਕਰਾਇਆ ਔਰ ਉਹਨੂੰ ਗਲੇ ਦਾ ਕੈਂਸਰ ਨਿਕਲਿਆ। ਬਿਲਕੁਲ ਹਜੇ ਸਟਾਰਟਿੰਗ ਜਿਹੜੀ ਸਟੇਜ, ਜਿਹੜੀ ਆਪਾਂ ਕਹਿੰਦੇ ਬਣਨ ਵਾਲੀ, ਜਿਵੇਂ ਡਾਕਟਰ ਸਾਹਿਬ ਨੇ ਦੱਸੀ ਹੈ, ਉਹ ਸੀ। ਔਰ ਉਹਦਾ ਕੁੜੀ ਦਾ ਲਗਭਗ 2-2.5 ਸਾਲ ਇਲਾਜ ਚੱਲਿਆ, ਉਹਦਾ ਆਪਰੇਸ਼ਨ ਹੋਇਆ ਔਰ ਅੱਜ ਲਗਭਗ ਸਾਲ 1.5 ਸਾਲ ਹੋ ਗਿਆ, ਉਹ ਬਿਲਕੁਲ ਤੰਦਰੁਸਤ ਹੈ, ਆਪਣੇ ਪਰਿਵਾਰ ਵਿੱਚ ਹੈ, ਆਪਣੇ ਬੱਚਿਆਂ ਵਿੱਚ ਹੈ। ਮੇਰੇ ਕਹਿਣ ਦਾ ਭਾਵ ਕਿ ਜਿਹੜੇ ਇਹ ਉਪਰਾਲੇ ਹੈ, ਇਹ ਕਈ ਕੀਮਤੀ ਜਾਨਾਂ ਜਿਹੜੀਆਂ ਆ ਬਚਾ ਰਹੀਆਂ ਨੇ। ਕਈ ਵਾਰ ਘਰ ਦੇ ਵਿੱਚ ਇੱਕ ਜੀਅ ਦੇ ਜਾਣ ਦੇ ਨਾਲ ਘਰ ਦਾ ਪੂਰਾ ਢਾਂਚਾ ਜਿਹੜਾ ਆ, ਉਹ ਵਿਗੜ ਜਾਂਦਾ ਹੈ। ਪਰ ਸਪੈਸ਼ਲ ਤੌਰ ਤੇ ਧਾਲੀਵਾਲ ਸਾਹਿਬ ਲਈ ਔਰ ਜਿੰਨੇ ਵੀ ਇਸ ਵਰਲਡ ਕੇਅਰ ਕੈਂਸਰ ਟੀਮ ਦੇ ਜਿਹੜੇ ਮੈਂਬਰ ਸਾਹਿਬਾਨ ਹੈ, ਜਿਹੜੇ ਇਹਦੇ ਵਿੱਚ ਨਿਸਵਾਰਥ ਜਿਹੜਾ ਯੋਗਦਾਨ ਪਾ ਰਹੇ ਆ, ਉਹਨਾਂ ਲਈ ਮੈਂ ਗੱਲ ਕਹਿਣੀ ਚਾਹੁੰਦਾ ਕਿ ਮਾਂ ਧਰਤੀ ਹੈ ਤੇਰੀ ਗੋਦ ਨੂੰ ਚੰਨ ਹੋਰ ਬਥੇਰੇ, ਤੂੰ ਮਘਦਾ ਰਹੀਂ ਵੇ ਸੂਰਜਾ ਕੰਮੀਆਂ ਦੇ ਵਿਹੜੇ, ਜਿੱਥੇ ਤੰਗ ਨਾ ਸਮਝਣ ਤੰਗੀਆਂ ਨੂੰ, ਜਿੱਥੇ ਮਿਲਣ ਅੰਗੂਠੇ ਸੰਘੀਆਂ ਨੂੰ, ਜਿੱਥੇ ਵਾਲ ਤਰਸਦੇ ਕੰਘੀਆਂ ਨੂੰ, ਜਿੱਥੇ ਅੱਖਾਂ ਚੁੰਨ੍ਹੀਆਂ ਤੇ ਦੰਦ ਕਰੇੜੇ, ਤੂੰ ਮਘਦਾ ਰਹੀਂ ਵੇ ਸੂਰਜਾ ਕੰਮੀਆਂ ਦੇ ਵਿਹੜੇ, ਤੂੰ ਮਘਦਾ ਰਹੀਂ ਵੇ ਸੂਰਜਾ ਕੰਮੀਆਂ ਦੇ ਵਿਹੜੇ। ਵਿਸ਼ੇਸ਼ ਤੌਰ ਤੇ ਤਰਨ ਅਰੋੜਾ ਸਾਹਿਬ ਔਰ ਸਾਡੇ ਮਾਰਕੀਟ ਕਮੇਟੀ ਦੇ ਚੇਅਰਮੈਨ ਸਰਦਾਰ ਬਲਦੀਪ ਸਿੰਘ ਜੀ ਔਰ ਜਿੰਨੇ ਵੀ ਸਾਡੇ ਸਾਥੀ ਸਾਰੇ ਜਿਹੜੇ ਸਟੇਜ ਤੇ ਬਿਰਾਜਮਾਨ ਹੈ, ਪੰਡਾਲ ਦੇ ਵਿੱਚ ਬਿਰਾਜਮਾਨ ਹੈ, ਜਿਨ੍ਹਾਂ ਨੇ ਇਹ ਉਪਰਾਲਾ ਕੀਤਾ, ਉਹਨਾਂ ਸਾਰਿਆਂ ਦਾ ਮੈਂ ਤਹਿ ਦਿਲੋਂ ਧੰਨਵਾਦ ਕਰਦਾ ਔਰ ਸੱਚੇ ਪਾਤਸ਼ਾਹ ਦੇ ਚਰਨਾਂ ਵਿੱਚ ਅਰਦਾਸ ਬੇਨਤੀ ਕਿ ਇਹਨਾਂ ਦੀ ਲੰਬੀ ਉਮਰ ਹੋਵੇ, ਇਹਨਾਂ ਨੂੰ ਤੰਦਰੁਸਤੀ ਬਖਸ਼ੇ ਔਰ ਪ੍ਰਮਾਤਮਾ ਇਹਨਾਂ ਨੂੰ ਹਰ ਦੁਨੀਆ ਦਾ ਜਿਹੜੀ ਚੜ੍ਹਦੀ ਕਲਾ ਜਿਹੜੀ ਹੈ ਉਹ ਬਖਸ਼ਿਸ਼ ਕਰਨ। ਇਹਨਾਂ ਸ਼ਬਦਾਂ ਨਾਲ ਆਪ ਸਭ ਦਾ ਬਹੁਤ ਬਹੁਤ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।